ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਪੱਟੀ ਸਾਹਿਬ, ਪੰਜਾਬ ਉੱਬਲ ਰਿਹਾ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਪੰਜਾਬ ਲੀਡਰਲੈਸ ਹੈ। ਇੱਥੇ ਹਰ ਸ਼ਖਸ ਜਿਹੜਾ ਉਹ ਲੀਡਰ ਬਣਨ ਦੀ ਕੋਸ਼ਿਸ਼ ਕਰ ਰਿਹਾ, ਹਰ ਸ਼ਖਸ ਚਾਹੁੰਦਾ ਵੀ ਮੇਰੇ ਮਗਰ ਪੰਜਾਬ ਦੀ ਸਾਰੀ ਆਵਾਮ ਜਿਹੜੀ ਆ ਉਹ ਤੁਰ ਪਵੇ, ਔਰ ਹਰੇਕ ਲੀਡਰ ਜਿਹੜਾ ਉਹ ਪੱਬਾਂ ਭਾਰ ਆ। ਕੀ ਵੀਹ ਸੌ ਸਤਾਈ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਜਿਹੜੇ ਆ, ਪੰਜਾਬ ਦੇ ਜਿਹੜੇ ਸੂਝਵਾਨ ਵੋਟਰ ਆ, ਉਹ ਕੀ ਕਿਸੇ ਇੱਕ ਧਿਰ ਨੂੰ ਚੁਣਨਗੇ, ਜਾਂ ਜਿਵੇਂ ਅਸੀਂ ਦੇਖ ਰਹੇ ਆ ਵੀ ਅਕਾਲੀ ਦਲ ਦੇ ਵਿੱਚ ਵੀ ਪਾੜ ਆ, ਪੁਨਰ ਸੁਰਜੀਤ ਅਕਾਲੀ ਦਲ ਸਾਡੇ ਸਾਹਮਣੇ ਆ, ਸੁਖਬੀਰ ਬਾਦਲ ਆਪਣਾ ਜ਼ੋਰ ਲਾ ਰਹੇ ਆ, ਕਾਂਗਰਸ ਦੇ ਵਿੱਚ ਜਿਹੜਾ ਉਹ ਵੀ ਦੌੜ ਲੱਗੀ ਹੋਈ ਆ ਵੀ ਮੁੱਖ ਮੰਤਰੀ ਤੇ ਅਸੀਂ ਬਣਨਾ, ਸਰਕਾਰ ਤੇ ਅਸੀਂ ਬਣਾਉਣੀ ਆ। ਦੂਜੇ ਪਾਸੇ ਭਗਵੰਤ ਮਾਨ ਹੋਣੀ ਕਹਿੰਦੇ ਆ ਵੀ ਸਾਡਾ ਤਾਂ ਮੁਕਾਬਲਾ ਹੀ ਭਾਜਪਾ ਦੇ ਨਾਲ ਆ, ਸਾਡੇ ਤਾਂ ਮੁਕਾਬਲੇ 'ਚ ਹੀ ਕੋਈ ਨਹੀਂ ਹੈਗਾ। ਉਹ ਧੜਾ ਧੜ ਉਦਘਾਟਨਾਂ ਤੇ ਉਦਘਾਟਨ ਜਿਹੜੇ ਆ ਉਹ ਕਰਦੇ ਜਾ ਰਹੇ ਆ। ਪਰ ਕੀ ਲੋਕ ਜਿਹੜੇ ਆ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੋ ਕੇ ਜਾਂ ਖਬਰਾਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੋਂ ਇਲਾਵਾ ਟੈਲੀਵਿਜ਼ਨਾਂ ਤੇ ਵੀ ਚੱਲਦੀਆਂ ਨੇ ਜਾਂ ਅਖਬਾਰਾਂ ਭਰੀਆਂ ਹੁੰਦੀਆਂ ਨੇ, ਉਹ ਤੋਂ ਪ੍ਰਭਾਵਿਤ ਹੋ ਜਾਣਗੇ? ਔਰ ਇਹਦੇ ਨਾਲ ਹੀ ਇੱਕ ਮਾਰਚ ਜਿਹੜਾ ਕੱਲ ਨੂੰ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੇ ਛੇਹਰਟਾ ਤੋਂ ਸ਼ੁਰੂ ਕਰਕੇ ਤਰਨਤਾਰਨ ਤੱਕ ਕੱਢਣਾ ਵਾ, ਉਹਦੇ ਕੀ ਮਾਇਨੇ ਆ ਪੱਟੀ ਸਾਹਿਬ?
ਮੈਂ ਇਸ ਤੋਂ ਪਹਿਲਾਂ ਥੋੜਾ ਜਿਹਾ ਬੇਅਦਬੀ ਬਾਰੇ ਗੱਲ ਜ਼ਰੂਰ ਕਰੂੰਗਾ ਵੀ ਪੰਜਾਬ ਦੇ ਵਿੱਚ ਬੇਅਦਬੀ ਦਾ ਸਿਲਸਿਲਾ ਲਗਾਤਾਰ ਜਾਰੀ ਆ। ਤਿੰਨ ਸਰਕਾਰਾਂ ਲੰਘ ਗਈਆਂ, ਲੇਕਿਨ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਕੋਈ ਨਹੀਂ ਦਵਾ ਸਕਿਆ। ਤੇ ਜਿਹੜੀ ਜੰਮੂ ਕਸ਼ਮੀਰ ਦੇ ਪਿੰਡ ਕੌਲਾਪੁਰ ਦੇ ਵਿੱਚ ਬੇਅਦਬੀ ਹੋਈ ਆ, ਇੱਕ ਨਵੇਕਲੀ ਬੇਅਦਬੀ, ਨਵੇਕਲੀ,
ਬਿਲਕੁਲ।
ਕਿੱਡੀ ਵੱਡੀ ਗੱਲ ਆ ਵੀ ਉਹ ਇੱਕ ਡੇਰੇਦਾਰ ਜਿਹਨੇ ਆਪਣਾ ਛੋਟਾ ਜਿਹਾ ਡੇਰਾ ਬਣਾਇਆ ਤੇ ਉੱਥੇ ਇਹਨਾਂ ਨੂੰ ਪਹਿਲਾਂ ਟੌਂਟਿੰਗ ਕਰਦਾ ਰਿਹਾ ਉਹ ਕਈ ਵਾਰੀ,
ਹੂੰ
ਤੁਸੀਂ ਕਿਹੜੀ ਕਿਤਾਬ ਦੀ ਪੂਜਾ ਕਰਦੇ ਹੋ, ਤੁਹਾਡਾ ਕਿਹੜਾ ਗੁਰੂ ਹੋ ਗਿਆ, ਇਹੋ ਜਿਹੀਆਂ ਗੱਲਾਂ ਕਰਦੇ ਰਿਹਾ ਬੰਦਾ ਉਹ, ਜਿਹਦਾ ਨਾਮ ਮਨਜੀਤ ਸਿੰਘ ਉਰਫ ਬਿੱਲਾ ਵਾ। ਲਾਗੇ ਉਹਨੇ ਆਪਣਾ ਡੇਰਾ ਬਣਾਇਆ ਤੇ ਇੱਕ ਹਵੇਲਨੁਮਾ ਘਰ ਬਣਾਇਆ ਉੱਥੇ ਉਹਨੇ ਆਪਣਾ।
ਹੂੰ
ਤੇ ਜਦੋਂ ਉਹਨੇ ਕਿਹਾ ਜੀ ਮੈਂ ਆਪਣੇ ਇੱਥੇ ਅਖੰਡ ਪਾਠ ਕਰਾਉਣਾ ਤੇ ਮੈਨੂੰ ਮਹਾਰਾਜ ਦੀ ਬੀੜ ਦਿੱਤੀ ਜਾਵੇ, ਉਹ ਕਹਿੰਦੇ ਜੀ ਸਾਡੇ ਅਕਾਲ ਤਖਤ ਦੇ ਹੁਕਮਾਂ ਦੇ ਮੁਤਾਬਕ ਡੇਰਿਆਂ 'ਚ ਬੀੜ ਨਹੀਂ ਜਾ ਸਕਦੀ, ਤੇ ਸਾਡੇ ਤੇ ਬਹੁਤ ਸਾਰੇ ਡੇਰਿਆਂ 'ਚ ਬੀੜਾਂ ਹੀ ਉੱਥੇ ਪੱਕੀਆਂ ਰੱਖੀਆਂ ਨੇ, ਤੁਸੀਂ ਜਾ ਨਹੀਂ ਸਕਦੀ। ਤਿੰਨ ਸੌ ਅਠਾਈ ਸਰੂਪਾਂ ਬਾਰੇ ਇਹੀ ਵਿਰੋਧੀ ਧਿਰ ਕਹਿ ਰਹੀ ਆ ਵੀ ਇਹ ਸੌਦਾ ਸਾਧ ਦੇ ਡੇਰਿਆਂ 'ਚ ਗਏ ਨੇ,
ਹੂੰ
ਜਿਹਦੇ ਬਾਰੇ ਜਿਹੜੀ ਆ ਹਾਕਮ ਤੇ ਸ਼੍ਰੋਮਣੀ ਕਮੇਟੀ ਕੋਈ ਵੀ ਗੱਲ ਕਰਨ ਲਈ ਤਿਆਰ ਨਹੀਂ ਹੈਗੀ।
ਇਸ ਕਰਕੇ ਜਿਹੜੇ ਉੱਥੇ ਜਥੇਦਾਰ ਅਕਾਲ ਤਖਤ ਗਏ ਨੇ, ਉਹਨਾਂ ਪੁੱਛਿਆ ਜਾ ਕੇ ਵੀ ਦੱਸੋ ਤੁਹਾਡੇ ਪਿੰਡ 'ਚ ਕਿੰਨੇ ਲੋਕ ਨੇ, ਕਿੰਨੇ ਘਰ ਨੇ? ਕਹਿੰਦੇ ਇੱਕ ਸੌ ਅੱਸੀ ਘਰ ਨੇ। ਗੁਰਦੁਆਰੇ ਤੇ ਕਿੰਨੇ ਪੈਸੇ ਲਾਏ ਨੇ? ਪੰਜ ਕਰੋੜ ਰੁਪਈਆ ਲਾਇਆ ਜੀ।
ਵਾਹ ਜੀ ਵਾਹ।
ਪੰਜ ਕਰੋੜ ਲਾਤਾ ਤੇ ਸਿਕਿਉਰਿਟੀ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ। ਅਕਾਲ ਤਖਤ ਤੋਂ ਕਿੰਨੇ ਹੁਕਮਨਾਮੇ ਜਾਰੀ ਹੋ ਚੁੱਕੇ ਹੁਣ ਤੱਕ। ਉਹਨਾਂ ਨੂੰ ਕਿਹਾ ਗਿਆ ਵੀ ਭਾਈ ਜਿਹੜੇ ਵੀ ਗੁਰਦੁਆਰੇ ਸੁਰੱਖਿਆ ਦੇ ਪ੍ਰਬੰਧ ਮਜ਼ਬੂਤ ਨਹੀਂ, ਉੱਥੇ ਮਹਾਰਾਜ ਦੀ ਬੀੜ ਰੱਖਣ ਦਾ ਕੋਈ ਪ੍ਰਬੰਧ ਨਹੀਂ, ਉੱਥੇ ਨਾ ਰੱਖੀ ਜਾਵੇ। ਲੇਕਿਨ ਲੋਕ ਫੇਰ ਵੀ ਤਾਲਾ ਲਾ ਕੇ ਚੱਲ ਜਾਂਦੇ ਆ, ਸੌਂ ਜਾਂਦੇ, ਸਵੇਰੇ ਆਉਂਦੇ ਬੂਹਾ ਖੋਲ੍ਹਦੇ, ਕਈ ਵਾਰੀ ਬੇਅਦਬੀ ਹੋਈ ਹੁੰਦੀ ਹੈ। ਇੱਥੇ ਇਹ ਬੰਦੇ ਨੂੰ ਜਦੋਂ ਸਰੂਪ ਨਹੀਂ ਦਿੱਤਾ ਤੇ ਉਹ ਤੇਲ ਲੈ ਕੇ ਗੁਰਦੁਆਰੇ 'ਚ ਵੜਦਾ, ਤੇਲ ਲੈ ਕੇ, ਜਲਨਸ਼ੀਲ ਪਦਾਰਥ ਲੈ ਕੇ ਉਹ ਮਹਾਰਾਜ ਦੀ ਬੀੜਾ ਪਈ ਹੁੰਦੀ, ਉਹਨਾਂ ਤੇ ਬੀੜਾ ਤੇ ਤੇਲ ਪਾਉਂਦਾ ਤੇ ਅੱਗ ਲਾਉਂਦਾ ਉਹਨਾਂ ਨੂੰ। ਕਿੱਡੀ ਘਿਨਾਉਣੀ ਹਰਕਤ। ਯਾਰ ਤੂੰ ਬਾਣਾ ਸਿੱਖੀ ਵਾਲਾ ਪਾਇਆ, ਚੋਲਾ ਪਾਇਆ, ਕਛਹਿਰਾ ਪਾਇਆ, ਉੱਤੇ ਦਸਤਾਰ ਜਿਹੜੀ ਗੋਲ ਬੱਧੀ ਆ, ਤੈਨੂੰ ਸ਼ਰਮ ਨਹੀਂ ਲਾਉਣ ਲੱਗਿਆ ਅੱਗ? ਤੇ ਮੁੜ ਕੇ ਜਦੋਂ ਰੌਲਾ ਪੈਂਦਾ ਤੇ ਸ਼੍ਰੋਮਣੀ ਕਮੇਟੀ ਗਊਆਂ ਭੇਜਦੀ ਉੱਥੇ, ਇੱਕ ਗੁਰਮੀਤ ਸਿੰਘ ਬੂਹ ਤੇ ਇੱਕ ਬਿਆਸੀ ਤੇ ਇੱਕ ਬਕਾਇਦਾ ਤੌਰ ਤੇ ਹੋਰ ਮੈਂਬਰ ਤੇ ਇੱਕ ਪ੍ਰਤਾਪ ਸਿੰਘ ਸਕੱਤਰ। ਜਾਓ ਜੀ ਤੁਸੀਂ ਜਾ ਕੇ ਉੱਥੇ ਵੇਖ ਕੇ ਆਓ ਮੌਕਾ, ਮੌਕਾ ਕਦਾ ਵੇਖਣਾ ਯਾਰ, ਕਾਰਵਾਈ ਕਰਾਓ ਉੱਥੇ ਜਾ ਕੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕੀ ਹੋ ਗਿਆ, ਗਿਆ ਕਿ ਨਹੀਂ ਉੱਥੇ ਆਪੇ? ਜੇ ਜਥੇਦਾਰ ਅਕਾਲ ਤਖਤ ਪੁੱਛ ਸਕਦਾ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਉਂ ਨਹੀਂ ਗਿਆ ਉੱਥੇ? ਅਕਾਲੀ ਦਲ ਦਾ ਪ੍ਰਧਾਨ ਕਿਉਂ ਨਹੀਂ ਗਿਆ ਉੱਥੇ? ਬਕਾਇਦਾ ਤੌਰ ਤੇ ਪੁਨਰ ਸੁਰਜੀਤ ਅਕਾਲੀ ਦਲ ਪ੍ਰਧਾਨ ਜਿਹੜੇ ਆਪਣੇ ਆਪ ਨੂੰ ਬੜੇ ਪੰਥਕ ਸਮਝਦੇ ਨੇ, ਉਹ ਵੀ ਨਹੀਂ ਗਏ ਉੱਥੇ, ਗਿਆਨੀ ਹਰਪ੍ਰੀਤ ਸਿੰਘ ਜੀ। ਤੇ ਗਿਆਨੀ ਕੁਲਦੀਪ ਸਿੰਘ ਨੇ ਇੰਨੀ ਗੱਲ ਕਹੀ, ਭਾਈ ਜੇ ਤੁਸੀਂ ਪ੍ਰਬੰਧ ਨਹੀਂ ਕਰ ਸਕਦੇ ਤੇ ਇੱਥੇ ਕਿਸੇ ਵੀ ਕੋਈ ਵੀ ਬੀੜ ਨਹੀਂ ਪ੍ਰਕਾਸ਼ ਕੀਤੀ ਜਾਊ, ਤੁਸੀਂ ਗੁਰਦੁਆਰੇ ਜੋ ਬਣਾ ਬਣਾ ਲਓ, ਇੱਥੇ ਦੀ ਕੋਈ ਗੱਲ ਨਹੀਂ। ਹੁਣ ਉੱਥੋਂ ਬੀੜਾ ਬਕਾਇਦਾ ਤੌਰ ਤੇ ਜਿਹੜੀ ਰਾਖ ਜਾਂ ਕੁਛ ਜਿਹੜੇ ਅੰਗ ਬਚੇ ਹੋਣਗੇ ਉਹ ਲਿਆ ਕੇ ਸੰਸਕਾਰ ਗੋਇੰਦਵਾਲ ਸਾਹਿਬ ਕੀਤਾ ਜਾਊਗਾ ਪੂਰੀ ਮਰਿਆਦਾ ਅਨੁਸਾਰ। ਪਰ ਇੱਕ ਗੱਲ ਜ਼ਰੂਰ ਆ, ਉੱਥੇ ਨੌਜਵਾਨਾਂ ਨੇ ਫਿਰ ਬੁਲਡੋਜ਼ਰ ਫਿਰ ਕੇ ਤੇ ਜਿਹੜਾ ਉਹਦਾ ਮਹਿਲਨੁਮਾ ਘਰ ਬਣਿਆ ਸੀ ਉਹ ਮਿੱਟੀ 'ਚ ਮਿਲਾ। ਜਥੇਦਾਰ ਅਕਾਲ ਤਖਤ ਗਿਆ, ਉੱਥੋਂ ਦੀ ਡੀਸੀ ਉੱਥੇ ਹਾਜ਼ਰ, ਉੱਥੋਂ ਦਾ ਡੀਆਈਜੀ ਹਾਜ਼ਰ, ਉੱਥੋਂ ਦਾ ਐਸਐਸਪੀ ਹਾਜ਼ਰ। ਗਿਆਨੀ ਕੁਲਦੀਪ ਸਿੰਘ ਨੇ ਸਟੇਜ ਤੋਂ ਇੰਨੀ ਗੱਲ ਕਹੀ ਵੀ ਜੇ ਤੁਸੀਂ ਇਹਨਾਂ ਦੇ ਖਿਲਾਫ ਜਿਨ੍ਹਾਂ ਨੇ ਇਹ ਕੰਮ ਕੀਤਾ, ਇਹ ਦੋਸਤ ਸੀਗਾ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਇਹ ਨੋਟ ਕਰ ਲਓ। ਇਹ ਤਿੰਨ ਬੰਦੇ ਨੇ ਜਿੱਥੋਂ ਤੁਸੀਂ ਇੱਕ ਫੜਿਆ, ਬਾਕੀ ਦੋ ਫੜਨ ਵਾਲੇ ਬਾਕੀ ਆ। ਚੌਵੀ ਘੰਟਿਆਂ 'ਚ ਗ੍ਰਿਫਤਾਰ ਕਰੋ, ਨਹੀਂ ਤੇ ਫਿਰ ਅਸੀਂ ਆਪਣੀ ਕਾਰਵਾਈ ਕਰਾਂਗੇ।
ਹੂੰ
ਚੰਗੀ ਗੱਲ, ਪਰ ਅਫਸੋਸ ਜਿਹੜੀ ਨੁਮਾਇੰਦਾ ਜਥੇਬੰਦੀ ਹੋਣ ਦਾ ਦਾਅਵਾ ਕਰਦੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਪੈਰਾਂ ਨੂੰ ਪਤਾ ਨਹੀਂ ਕੀ ਕਿੱਲ ਵੱਜ ਗਏ ਨੂੰ ਗਿਆ ਹੀ ਨਹੀਂ ਉੱਥੇ। ਤਾਈਓ ਤੇ ਸੋਈ ਵੇਖੋ ਜਾਣਾ ਉੱਥੇ ਲੈਣ ਵੀ ਕੀ ਤੁਹਾਡੀ ਗੱਲ ਠੀਕ ਆ ਵੀ ਜਦੋਂ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਗਈ ਉੱਥੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਨੇ ਦਸਤਖਤ ਕੀਤੇ ਉਹਦੇ ਤੇ, ਕਰ ਦਿਓ ਖਤਮ, ਕੋਈ ਗੱਲ ਨਹੀਂ। ਉਹਨਾਂ ਦੇ ਹੱਕਾਂ ਤੇ ਡਾਕਾ ਸੀ ਕਮਿਊਨਿਟੀ ਦੇ। ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖਤ ਸੀ, ਇਹ ਜ਼ਰੂਰ ਬੋਲੇ ਉੱਥੇ ਵੀ ਗਲਤ ਹੋ ਰਿਹਾ, ਉੱਥੇ ਹਨਨ ਹੋ ਰਿਹਾ ਉਹਨਾਂ ਦੇ ਅਧਿਕਾਰਾਂ ਦਾ, ਮਨੁੱਖੀ ਅਧਿਕਾਰਾਂ ਦਾ, ਲੇਕਿਨ ਕਿਸੇ ਦੀ ਸੁਣੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਡੰਡਾ ਨਹੀਂ ਗਾਇਆ ਕਿਤੇ ਕਿਤੇ। ਇੰਨੇ ਲੋਕ, ਇਹ ਲੋਕ ਜਿਹੜੇ ਇਹਨਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਕੁਛ ਨਹੀਂ ਹੈਗਾ, ਇਹ ਸਿਰਫ ਪਖੰਡ ਕਰਦੇ। ਗਿਆਨੀ ਕੁਲਦੀਪ ਸਿੰਘ ਨੇ ਜਾ ਕੇ ਜਿਹੜੀ ਪਹਿਲ ਕਦਮੀ ਕੀਤੀ ਉਹ ਤੇ ਸ਼ਲਾਘਾਯੋਗ, ਜਿਹੜੀ ਉੱਥੇ ਕਾਰਵਾਈ ਕੀਤੀ ਉਹ ਵੀ ਸ਼ਲਾਘਾਯੋਗ ਆ। ਲੇਕਿਨ ਮੈਂ ਇੰਨੀ ਗੱਲ ਕਹੂੰਗਾ ਵੀ ਇਹ ਚੀਜ਼ ਨੂੰ ਰੋਕਣ ਨਾ ਦਿਓ, ਹੁਣ ਅੱਗੇ ਵਧਾਇਓ ਵੀ ਉੱਥੇ ਜਾਓ, ਜਿੰਨਾ ਚਿਰ ਉੱਥੇ ਸੁਰੱਖਿਆ ਦੇ ਪ੍ਰਬੰਧ ਪ੍ਰੋਪਰ ਨਹੀਂ ਹੁੰਦੇ ਓਨਾ ਚਿਰ ਉੱਥੇ ਪ੍ਰਕਾਸ਼ ਨਹੀਂ ਹੋਣਾ ਚਾਹੀਦਾ। ਇੱਕ ਸੌ ਅੱਸੀ ਘਰ ਹੋਣ, ਪੰਜ ਕਰੋੜ ਤੋਂ ਤੁਸੀਂ ਗੁਰਦੁਆਰੇ ਲਾਤਾ, ਤੀਹ ਹਜ਼ਾਰ ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕੇ ਤੁਸੀਂ। ਅੱਠ ਅੱਠ ਘੰਟੇ ਡਿਊਟੀ ਕਰਨ ਤੀਹ ਹਜ਼ਾਰ ਤਿੰਨ ਸੇਵਾ ਰੱਖੇ ਜਾ ਸਕਦੇ ਚੌਵੀ ਘੰਟੇ ਡਿਊਟੀ ਵਾਸਤੇ। ਤੇ ਅਗਲਾ ਦੇ ਦਿਨ ਚਿੱਟੇ ਦਿਨ ਆਇਆ, ਤੁਸੀਂ ਤਾਂ ਨਹੀਂ ਰੋਕ ਸਕੇ ਉਹਨੂੰ। ਇਸ ਕਰਕੇ ਬੇਅਦਬੀਆਂ ਦਾ ਮਾਮਲਾ ਜਿਹੜਾ ਵਾ ਉਹ ਸਾਡੇ ਵਾਸਤੇ ਬੜਾ ਘਾਤਕ ਆ, ਬਹੁਤ ਸਾਡਾ ਸਾਡਾ ਵਾ ਦਿਲ ਦੁਖਾਉਣ ਵਾਲਾ ਵਾ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਹੋ ਸਕੇ ਤੇ ਇਹਨਾਂ ਦੇ ਖਿਲਾਫ ਫਾਂਸੀ ਦੀ ਜਿਹੜੀ ਉਹ ਪ੍ਰੋਵੀਜ਼ਨ ਰੱਖੀ ਜਾਣੀ ਚਾਹੀਦੀ ਵੀ ਫਾਂਸੀ ਦਿੱਤੀ ਜਾਵੇ। ਕਿਉਂਕਿ ਜੇ ਜੇ ਅਸੀਂ ਮੰਨਦੇ ਆ, ਸੁਪਰੀਮ ਕੋਰਟ ਨੇ ਮੰਨਿਆ ਵੀ ਇਹ ਜਾਗਦੀ ਜੋਤ ਆ,
ਭੱਟ ਸਾਹਿਬ, ਉੱਦਾਂ ਮੈਨੂੰ ਧਿਆਨ ਆਇਆ, ਪੰਜਾਬ ਸਰਕਾਰ ਨੇ ਵੀ ਪਿੱਛੇ ਜੇ ਜਦੋਂ ਸੈਸ਼ਨ ਸੱਦਿਆ ਸੀਗਾ ਤੇ ਉਹ ਕਹਿੰਦੇ ਸੀ ਰਾਏ ਲੈਣੀ ਆ, ਫਿਰ ਇੱਕ ਜਿਹੜਾ ਕਾਨੂੰਨ ਲੈ ਕੇ ਆਵਾਂਗੇ, ਤੇ ਉਹ ਕਿੱਥੇ ਰਹਿ ਗਿਆ ਮਾਮਲਾ?
ਕਿੱਥੇ ਗਈ ਰਾਏ ਉਹ?
ਮੈਂ ਉਹ ਗੱਲ ਕਰਦਾ ਨਾ, ਉਹ ਕਿੱਥੇ ਗਿਆ?
ਪੰਜਾਬ ਸਰਕਾਰ ਤੇ ਹਰ ਫਰੰਟ ਤੇ ਫੇਲ ਹੋਈ ਹੈ। ਪੰਜਾਬ ਸਰਕਾਰ ਤੇ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਰੁਪਏ ਦਾ ਜਿਹੜਾ ਉਹਨਾਂ ਨੇ ਕਿਹਾ ਡੋਜ਼ਰ ਭੇਜਿਆ ਉਹਨਾਂ ਨੂੰ,
ਆ ਅਮਿਤ ਸ਼ਾਹ ਨੂੰ।
ਮੈਮੋਰੰਡਮ ਭੇਜਿਆ ਉਹਨੂੰ, ਉਹਦੀ ਡਿਟੇਲ ਨਹੀਂ ਬਣਾ ਸਕੀ ਅਜੇ ਤੱਕ। ਚਾਰ ਮੀਟਿੰਗਾਂ ਕਰ ਚੁੱਕੇ, ਬਣਦੀ ਸੂਤਰ ਹੀ ਪੈਸੇ ਘੱਟ ਬਣਦੇ ਆ।
ਇਹ ਤੇ ਹਾਲ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਜਿਹੜੀ ਨਾ ਅਹਿਲ ਸਰਕਾਰ ਆ, ਉਹ ਲੋਕ ਅੱਗੇ ਲੱਗੇ ਨੇ ਜਿਨ੍ਹਾਂ ਨੂੰ ਨਾ ਤੇ ਸਿਆਸਤ ਦੀ ਨੌਲੇਜ ਆ, ਨਾ ਨਾ ਹਿਸਾਬ ਕਿਤਾਬ ਦੀ ਨੌਲੇਜ, ਨਾ ਸਰਕਾਰ ਚਲਾਉਣ ਦਾ ਕੋਈ ਉਹਨਾਂ ਨੂੰ ਆਪਣਾ ਤਜਰਬਾ ਹੈਗਾ।
ਭੱਟੀ ਸਾਹਿਬ, ਇੱਕ ਸਵਾਲ ਲਿਓ ਮੇਰਾ। ਤੁਸੀਂ ਕਿਹਾ ਵੀ ਚਲੋ ਠੀਕ ਹੈ, ਐਮਐਲਏ ਨੂੰ ਕਿਸੇ ਵੇਲੇ ਨਹੀਂ ਨੌਲੇਜ ਹੁੰਦੀ ਹੈ, ਲਗਭਗ ਬਹੁਤ ਸਾਰੇ ਬੰਦੇ ਇਹਨਾਂ ਚੋਂ ਨਵੇਂ ਪਹਿਲੀ ਵਾਰ ਜਿੱਤ ਕੇ ਆਏ ਆ, ਪਰ ਜਿਹੜੇ ਅਫਸਰ ਆ, ਜਿਹੜੇ ਆਈਏਐਸ ਅਫਸਰ ਆ, ਆਈਪੀਐਸ ਅਫਸਰ ਆ, ਆਈਐਫਐਸ ਅਫਸਰ ਆ, ਆਈਆਰਐਸ ਅਫਸਰ ਆ, ਉਹਨਾਂ ਨੂੰ ਤੇ ਸਾਰਾ ਪਤਾ।
ਵੇਖੋ, ਜਦੋਂ ਪੁਲਿਸ ਦੀ ਤੇ ਇਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਨਾ, ਇਹਨਾਂ ਨੂੰ ਨੈਗੇਟਿਵ ਗੱਲਾਂ ਜ਼ਿਆਦਾ ਸਿਖਾਈ ਜਾਂਦੀਆਂ, ਪੋਜ਼ਿਟਿਵ ਘੱਟ ਸਿਖਾਈ ਜਾਂਦੀਆਂ।
ਹੂੰ
ਮੈਂ ਇੱਕ ਅੱਜ ਕੱਲ੍ਹ ਉਹ ਏਡੀਜੀਪੀ ਰਿਟਾਇਰ ਹੋ ਗਏ ਨੇ, ਉਦੋਂ ਡੀਐਸਪੀ ਹੁੰਦੇ ਸੀ,
ਹੂੰ
ਪ੍ਰੋਬੇਸ਼ਨ ਭਰਤੀ ਹੋਏ ਸੀ।
ਹੂੰ
ਮੇਰੇ ਮਿੱਤਰ ਸੀ, ਮੈਂ ਉਹਨਾਂ ਦੇ ਕੋਲ ਬੈਠਾ, ਉਹਨਾਂ ਦਾ ਉਸਤਾਦ ਡੀਐਸਪੀ ਸੀ ਇੱਕ, ਉਹ ਉਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਪੜ੍ਹਾਇਆ ਸੀ, ਲਿਖਾਇਆ ਸੀ, ਪ੍ਰਵਾਨ ਚੜਾਇਆ ਸੀਗਾ। ਉਹ ਆ ਗਏ, ਉੱਠ ਕੇ ਖਲੋ ਗਿਆ, ਇੱਥੇ ਇੱਥੇ ਨਹੀਂ ਤੂੰ ਬੈਠ ਨਾ, ਬੈਠ ਤੂੰ ਬੈਠ ਤੇ ਬੈਠ। ਉਹ ਵੀ ਡੀਐਸਪੀ, ਉਹ ਵੀ ਡੀਐਸਪੀ। ਮੈਂ ਤੈਨੂੰ ਉਹਨਾਂ ਦੀ ਮਾਨਸਿਕਤਾ ਦੀ ਗੱਲ ਸੁਣਾ ਕੇ
ਹੂੰ
ਮਾਨਸਿਕਤਾ ਕੀ ਸੀ ਵੀ ਉਹਨੇ ਇੰਨੀ ਗੱਲ ਦੋ ਬੰਦੇ ਮੈਂ ਵੀ ਬਦਲੀਆਂ ਕਹੀ ਅਸੀਂ, ਉਹ ਐਸਪੀ ਡੀਐਸਪੀ ਹੈੱਡਕੁਆਟਰ ਸੀਗਾ, ਅੱਜ ਕਰ ਦਿੰਦੇ ਕੱਲ੍ਹ ਦਿੰਦੇ, ਅੱਠ ਦਿਨ ਬੀਤ ਕੇ ਨਾ ਕੀਤੀ, ਮੈਂ ਉਦੋਂ ਚਲ ਗਿਆ ਯਾਰ ਮੇਰੀ ਬਦਲੀ ਨਹੀਂ ਚੁੱਕੀ ਹੈ। ਉਹ ਵੀ ਆ ਗਿਆ, ਉਹ ਕਹਿੰਦਾ ਸਾਰੇ ਬੰਦੇ ਬਾਹਰ ਕੱਢ ਦੇ, ਸਾਰੇ ਬੰਦੇ ਬਾਹਰ ਕੱਢ ਦੇ ਜੀ। ਮੈਨੂੰ ਕਹਿੰਦਾ ਤੁਸੀਂ ਬੈਠੇ ਰਹੋ, ਤੁਹਾਡੇ ਸਾਹਮਣੇ ਗੱਲ ਕਰਨੀ। ਮੈਂ ਕਿਹਾ ਜੀ। ਉਹਨੇ ਉਸ ਡੀਐਸਪੀ ਨੂੰ, ਡੀਐਸਪੀ ਜਿਹੜਾ ਉਸਤਾਦ ਸੀ, ਉਹਨੇ ਚਾਰ ਪੰਜ ਗਾਲਾਂ ਕੱਢੀਆਂ ਪਹਿਲਾਂ, ਜਿੱਦਾਂ ਪੁਲਿਸ ਗਾਲਾਂ ਕੱਢਦੀ ਹੁੰਦੀ। ਗਾਲਾਂ ਕੱਢਣ ਤੋਂ ਮੈਨੂੰ ਇਹ ਗੱਲ ਕਹਿੰਦਾ, ਉਹਨੂੰ ਕਹਿੰਦਾ ਵੀ ਮੈਨੂੰ ਇਹ ਦੱਸ ਸੀ ਵੀ ਤੇਰੀ ਟ੍ਰੇਨਿੰਗ 'ਚ ਤੇ ਮੇਰੇ ਤੋਂ ਸਿਵਾਏ ਕੋਈ ਹੋਰ ਵੀ ਉਸਤਾਦ ਹੈਗਾ ਸੀ? ਕਹਿੰਦਾ ਨਹੀਂ ਜੀ, ਤੁਸੀਂ ਉਸਤਾਦ ਸੀ। ਕਹਿੰਦਾ ਤੈਨੂੰ ਮੈਂ ਕਿਹਾ ਸੀ ਮੇਰੇ ਗਨਮੈਨ ਇੱਥੋਂ ਚੁੱਕ ਕੇ ਇੱਥੇ ਟ੍ਰਾਂਸਫਰ ਕਰਦੇ, ਇੰਨਾ ਕਰਨਾ ਸੀ, ਕੁਛ ਨਹੀਂ ਸੀ ਕਰਨਾ, ਤੂੰ ਉਹ ਨਹੀਂ ਕਰ ਸਕਦਾ, ਬਾਕੀ ਤੂੰ ਕੀ ਕਰੇਗਾ? ਉਹਨੇ ਚਾਰ ਗੱਲ ਹੋਰ ਵੀ ਕੀਤੀ, ਉਹ ਮੈਨੇ ਦੱਸਣੀ ਕਿਹੜੀਆਂ ਸੀ। ਉਹ ਅੱਗੋਂ ਹੱਸਦਾ ਹੱਸਦਾ ਪਤਾ ਕੀ ਕਹਿੰਦਾ? ਕਹਿੰਦਾ ਸਰ ਤੁਸੀਂ ਕਿਹਾ ਸੀ ਵੀ ਨੜਿਨਵੇਂ ਫੀਸਦੀ ਲੋਕਾਂ ਨੂੰ ਟਰਕਾਈ ਦਾ ਹੁੰਦਾ, ਉਹ ਉਹਨਾਂ ਤੇਰਾ ਬੇੜਾ ਠਿੱਲ ਜੇ ਸੀ, ਉਹ ਮੈਨੂੰ ਉਹਨਾਂ ਤੇ ਰੱਖਣੀ। ਮਤਲਬ ਕਹਿਣ ਤੋਂ ਭਾਵ ਉਹਨਾਂ ਦੀ ਮਾਨਸਿਕਤਾ ਕਿਵੇਂ ਤਿਆਰ ਕੀਤੀ ਜਾਂਦੀ, ਕੰਮ ਨਹੀਂ ਕਿਸੇ ਦਾ ਕਰਨਾ, ਟਰਕਾਈ ਦਾ ਹੁੰਦਾ। ਇਹ ਸਾਡੀ ਅਫੀਸ਼ੀਅਲ ਮਸ਼ੀਨਰੀ ਦੀ ਜਿਹੜੀ ਆ ਉਹ ਮਾਨਸਿਕਤਾ ਇਹ ਬਣ ਚੁੱਕੀ ਹੈ। ਇਸ ਕਰਕੇ ਉਹ ਕੰਮ ਨਹੀਂ ਕਰਕੇ ਖੁਸ਼ ਹੈਗੇ। ਉਹ ਕਹਿੰਦੇ ਕੰਮ ਕਲਰਕ ਲੈ ਕੇ ਸਾਈਨ ਕਰ ਦੇਂਗੇ, ਕੋਈ ਗੱਲ ਨਹੀਂ, ਇਹਦੇ ਬਾਅਦ ਕੱਖ ਨਹੀਂ ਕਰਦੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਿਲਕੁਲ ਸਹੀ ਕਿਹਾ ਸੀ ਵੀ ਨਾ ਸਾਨੂੰ ਆਈਪੀਐਸ ਦੀ ਲੋੜ ਹੈ, ਨਾ ਸਾਨੂੰ ਆਈਏਐਸ ਦੀ ਲੋੜ,
ਹੂੰ
ਅਸੀਂ ਪੀਪੀਐਸ ਨਾਲ ਤੇ ਪੀਸੀਐਸ ਦਾ ਕੰਮ ਸਾਰ ਲਾਂਗੇ ਅਸੀਂ, ਅਸੀਂ ਕੰਮ ਕਰਾ ਲਾਂਗੇ ਉਹਨਾਂ ਕੋਲ। ਉਹਨਾਂ ਨੂੰ ਸਾਡਾ ਡਰ ਵੀ ਹੁੰਦਾ ਨਹੀਂ ਕਿ ਤੁਹਾਡਾ ਤੁਹਾਨੂੰ ਸਾਡਾ ਡਰ ਕੀ ਹੈਗਾ। ਇਸ ਕਰਕੇ ਸਭ ਨਾ ਅਹਿਲ ਅਧਿਕਾਰੀ ਲਾਏ ਗਏ ਨੇ ਜਿਨ੍ਹਾਂ ਨੂੰ ਜਾਣਕਾਰੀ ਘੱਟ, ਜਿਹੜੇ ਕੰਮ ਕਰਕੇ ਵੀ ਕੁਛ ਨਹੀਂ ਪਹਿਲਾਂ ਨਹੀਂ ਕੀਤਾ ਤੇ ਗਾਂਹ ਕੀ ਕਰਨਾ।
ਤੇ ਭੱਟੀ ਸਾਹਿਬ, ਹੁਣ ਆਪਾਂ ਲੀਡਰਾਂ ਦੀ ਗੱਲ ਵੀ ਕਰ ਲਈਏ, ਜਿਹੜਾ ਆਪਾਂ ਗੱਲ ਕਰ ਰਹੇ ਸੀਗੇ ਫੋਨ ਦੇ ਉੱਤੇ ਵੀ ਲੀਡਰਾਂ ਦੀ ਵੀ ਗੱਲ ਕਰ ਲਈਏ ਵੀ ਲੋਕ ਫਿਰ ਇਹਨਾਂ ਤੇ ਕਿਵੇਂ ਭਰੋਸਾ ਕਰਨਗੇ?
ਉਹਨਾਂ ਦੀ ਮਾਨਸਿਕਤਾ ਨੈਗੇਟਿਵ, ਲੋਕਾਂ ਦੀ ਮਜਬੂਰੀ ਹੈ ਜੀ, ਲੋਕਾਂ ਨੂੰ ਗਾਂਹ ਕੋਈ ਰਾਹ ਦਿਸਦਾ ਨਹੀਂ ਗਾ। ਮੈਂ ਇੱਕ ਮਾਨਸਿਕਤਾ ਕਹੂੰ ਵੀ ਲੋਕ ਵੀ ਸਾਡੇ ਬਿਮਾਰ ਮਾਨਸਿਕਤਾ ਦੇ ਬਣ ਚੁੱਕੇ ਨੇ। ਅਸੀਂ ਵੋਟ ਕਿਹਨੂੰ ਪਾਉਣੇ ਆ? ਲੁਟੇਰੇ ਨੂੰ। ਅਸੀਂ ਵੋਟ ਕਿਹਨੂੰ ਪਾਉਣੇ? ਠੱਗ ਨੂੰ। ਅਸੀਂ ਵੋਟ ਕਿਹਨੂੰ ਪਾਉਣੇ? ਚੋਰ ਨੂੰ। ਬਿਕਰਮ ਸਿੰਘ ਮਜੀਠੀਆ ਤੇ ਸੰਗੀਨ ਇਲਜ਼ਾਮ ਲੱਗੇ ਵੀ ਇਹ ਨਸ਼ਿਆਂ ਦਾ ਤਸਕਰ ਆ। ਅਗਲੇ ਐਫ I R lodge ਕਰਤੀ, ਭੋਲੇ ਨੇ ਵੀ ਕਹਿ ਦਿੱਤਾ, ਆਮ ਲੋਕਾਂ ਨੇ ਵੀ ਕਹਿ ਦਿੱਤਾ, ਬੋਨੀ ਜੰਡਾਲੇ ਵਰਗੇ ਲਾਈਵ ਹੋ ਕੇ ਕਹਿੰਦੇ ਰਹੇ ਵੀ ਇਹ ਨਸ਼ਿਆਂ ਦਾ ਤਸਕਰ। ਤੇ ਮੈਨੂੰ ਇਹ ਦੱਸੋ ਵੀ ਲੋਕ ਜੇ ਫੇਰ ਵੀ ਉਹਨੂੰ ਜਿਤਾ ਦਿੰਦੇ ਆ ਤੇ ਫਿਰ ਲੋਕਾਂ ਦੀ ਮਾਨਸਿਕਤਾ ਬਿਮਾਰ ਹੀ ਹੋਈ ਨਾ। ਫਿਰ ਫਿਰ ਲੋਕ ਬਿਮਾਰ ਮਾਨਸਿਕਤਾ ਦੇ ਬੰਦੇ ਆ ਨਾ। ਸਾਡੀ ਇਹ ਕਮਜ਼ੋਰੀ ਆ ਜਾਂ ਸਾਡੀ ਬੇਵਕੂਫੀ ਆ ਜਾਂ ਲੋਕ ਮਾਨਸਿਕਤਾ ਬਿਮਾਰ ਤੌਰ ਤੇ ਲੋਕਾਂ ਨੇ ਇਹ ਜੋ ਕਰ ਰਹੇ ਉਹ ਗਲਤ ਕਰ ਰਹੇ, ਇਹਨਾਂ ਨੂੰ ਥੋੜਾ ਸੋਚਣਾ ਪਊਗਾ। ਹਾਂ, ਪੜ੍ਹੇ ਲਿਖੇ ਲੋਕ ਸੋਚਦੇ ਨੇ ਇਹ ਗਲਤ ਹੋ ਗਿਆ, ਲੇਕਿਨ ਉਹਨਾਂ ਦੀ ਗਿਣਤੀ ਬੜੀ ਘੱਟ। ਬੁੱਧੀਜੀਵੀ ਲੋਕ ਸੋਚਦੇ ਨੇ ਲੇਕਿਨ ਗਿਣਤੀ ਬੜੀ ਘੱਟ। ਗਿਣਤੀ ਉਹਨਾਂ ਬਹੁਤੇ ਲੋਕਾਂ ਦੀ, ਕੋਈ ਸ਼ਰਾਬ ਪੀ ਕੇ ਵੋਟ ਪਾ ਦਿੰਦਾ, ਕੋਈ ਪੈਸੇ ਲੈ ਕੇ ਵੋਟ ਪਾ ਦਿੰਦਾ, ਉਹਨਾਂ ਦੀ ਗਿਣਤੀ ਜ਼ਿਆਦੀ ਹੈ।
ਤੁਸੀਂ ਇੱਕ ਵਾਰੀ ਮੈਨੂੰ ਦੱਸਦੇ ਪਏ ਸੀ ਵੀ sgpc ਵੋਟਾਂ ਦੇ ਵਿੱਚ ਲੋਕਾਂ ਨੇ ਸ਼ਰਾਬ ਪੀ ਕੇ ਵੋਟਾਂ ਪਾਈਆਂ।
ਬਿਲਕੁਲ ਜੀ, ਮੈਂ ਸਟੋਰੀ ਛਾਪੀ ਸੀਗੀ ਬਕਾਇਦਾ ਤੌਰ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਉਹਦੇ ਵਿੱਚ ਦੋ ਪ੍ਰਵਾਸੀ ਮਜ਼ਦੂਰ ਜਿਹਨੂੰ ਭਈਏ ਕਹਿੰਦੇ, ਉਹ ਮੋਟਰਸਾਈਕਲ ਤੇ ਆਉਂਦੇ ਤੇ ਸਿਰਾਂ ਤੇ ਪਰਨੇ ਬੱਧੇ ਨੇ ਤੇ ਮੋਟਰਸਾਈਕਲ ਦੀ ਡਿੱਗੀ 'ਚ ਬੋਤਲ ਰੱਖੀ ਤੇ ਨਾਲ ਭੁਜੀਆ ਰੱਖਿਆ ਵਾ। ਕਹਿੰਦੇ ਸਰਦਾਰਾਂ ਨੇ सुबह पाँच पाँच सौ रुपया दिया था, साथ में बोतल दारू पीने के लिए दी थी, हमने ग्यारह वोटें डाली और डाले जा डाले जा रहे हैं। ਕੀ ਕਰੋਗੇ ਤੁਸੀਂ? ਤੇ ਜਿਹੜੇ ਵੋਟਰ ਸੀਗੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੀ ਸ਼ਰਾਬਾਂ ਵੰਡੀਆਂ ਗਈਆਂ। ਮੈਂ ਲਿਖਿਆ ਸੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਦਾਰੂ ਦੇ ਖੁੱਲੇ ਗੱਫੇ। ਸਾਡੀ ਮਾਨਸਿਕਤਾ ਬਿਮਾਰ ਨਹੀਂ ਤਾਂ ਹੋਰ ਕੀ ਹੈ ਫਿਰ? ਇਸੇ ਕਰਕੇ ਤੇ ਸਾਡੇ ਗੁਰਦੁਆਰਿਆਂ ਦੇ ਥੱਲੇ ਧਰਮ ਪ੍ਰਚਾਰ ਦਾ ਭੱਠਾ ਬੈਠਾ ਪਿਆ ਤੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਮੈਂਬਰ ਬਣਦੇ ਨੇ ਉਹ ਮੈਂਬਰ ਇਸ ਲਈ ਨਹੀਂ ਬਣਦੇ ਹੁਣ, ਬਹੁਤ ਘੱਟ ਮੈਂਬਰ ਨੇ, ਬਹੁਤ ਘੱਟ ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨੇ।
ਜਿਹੜੇ ਆਪਣੀ ਜ਼ਿੰਮੇਵਾਰੀ ਸਮਝਦੇ ਵੀ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਅਸੀਂ ਕੋਈ ਚੱਜ ਦਾ ਕੰਮ ਕਰੀਏ। ਲੇਕਿਨ ਬਹੁਤੇ ਮੈਂਬਰ ਤੇ ਆ ਵੀ ਬਸ ਖਾਓ ਪੀ ਕਰੋ ਲਹਿਰ। ਸ਼੍ਰੋਮਣੀ ਕਮੇਟੀ ਦੇ ਮੈਂਬਰ ਬਹੁਤੇ ਦਾਰੂ ਪੀਂਦੇ, ਪਰ ਦੱਸੋ ਬੰਦਾ ਕਰੇ ਕੀ ਉੱਥੇ? ਮੁਲਾਜ਼ਮ ਬਹੁਤੇ ਦਾਰੂ ਪੀਂਦੇ ਤੇ ਕਲੀਨ ਚਿੱਟ ਦੇ ਦਿੱਤੀ ਬਕਾਇਦਾ ਤੌਰ ਤੇ। ਸੁਪਰੀਮ ਸੁਪਰੀਮ ਕੋਰਟ ਨੇ ਕਹਿਤਾ ਜੀ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੇ ਇਹ ਗਲਤੀ ਕਰਦੇ ਸਾਨੂੰ ਦੱਸੋ, ਪੰਜ ਵਜੇ ਤੋਂ ਬਾਅਦ ਇਹ ਫਰੀ ਨੇ, ਇਹ ਦਾਰੂ ਪੀਣ, ਇਹ ਫੀਮ ਖਾਣ, ਤੁਸੀਂ ਰੋਕ ਨਹੀਂ ਸਕਦੇ। ਕੀ ਕਰੋਗੇ ਤੁਸੀਂ ਉੱਥੇ?
ਫਿਰ ਘਾਟ ਤੇ ਭੱਟੀ ਸਾਹਿਬ ਉਹੀ ਹੋਈ ਨਾ ਗੱਲ ਜਿਹੜੀ ਆਪਾਂ ਕਰ ਰਹੇ ਸੀ ਵੀ ਲੀਡਰ ਲੀਡਰਲੈਸ ਹੈ ਸਾਰਾ ਸਿਸਟਮ ਹੀ, ਸਾਰਾ ਨਿਜ਼ਾਮ ਹੀ।
ਇਸ ਕਰਕੇ ਗਿਆਨੀ ਕਿਰਪਾਲ ਸਿੰਘ ਹੋਰੀ ਬਕਾਇਦਾ ਤੌਰ ਤੇ, ਮੇਰੇ ਖਿਆਲ ਕਿਰਪਾਲ ਸਿੰਘ ਸ਼ਾਇਦ ਉੱਨੀ ਸੌ ਛਿਆਹਠ ਦੇ ਵਿੱਚ ਜਥੇਦਾਰ ਅਕਾਲ ਤਖਤ ਗਿਆਨੀ ਕਿਰਪਾਲ ਸਿੰਘ ਸੀ, ਗਿਆਨੀ ਹੋਰ ਸੀ, ਮੈਨੂੰ ਜਥੇਦਾਰ ਪਤਾ ਨਹੀਂ, ਮੈਂ ਯਾਦ ਪੂਰਾ। ਇਹਨਾਂ ਨੇ ਉਦੋਂ ਪੂਰੇ ਦੇਸ਼ ਵਿੱਚ ਆਈਆਂ ਸੀ ਨਾ ਬਕਾਇਦਾ ਤੌਰ ਤੇ ਸਾਡੀਆਂ ਸ਼ਸਤਰ ਆਏ ਸੀ ਗੁਰੂ ਗੋਬਿੰਦ ਸਿੰਘ ਦੇ, ਵਿਦੇਸ਼ ਤੋਂ ਆਏ ਸੀ, ਯੂਕੇ ਤੋਂ, ਪਤਾ ਤੁਹਾਨੂੰ ਹੋਏਗਾ।
ਹੂੰ
ਇਹਨਾਂ ਨੇ ਉਦੋਂ ਵੀ ਮਾਇਆ ਇਕੱਠੀ ਕਰਨ ਦੀ ਖਾਤਰ ਪੂਰੇ ਦੇਸ਼ ਦੇ ਵਿੱਚ ਜਿਹੜੇ ਸੀ ਉਹ ਨਗਰ ਕੀਰਤਨ ਕੱਢੇ ਸੀ। ਜਦੋਂ ਉਹਦੇ ਨਗਰ ਕੀਰਤਨ ਕੱਢੇ ਸੀਗੇ ਤੇ ਉਸ ਟਾਈਮ ਤੇ ਤੁਸੀਂ ਵੇਖੋ ਵੀ ਇਹਨਾਂ ਨੂੰ ਪੁੱਛਿਆ ਗਿਆ ਬਕਾਇਦਾ ਤੌਰ ਤੇ, ਜਿਹੜਾ ਜਥੇਦਾਰ ਹੁੰਦਾ ਸੀ ਨਾਲ ਜਥੇਦਾਰ ਅਕਾਲ ਤਖਤ, ਉਹਨੂੰ ਪੁੱਛਿਆ ਗਿਆ ਜਥੇਦਾਰ ਜੀ ਕਿਹੜਾ ਭੋਜਨ ਖਾਓਗੇ ਛਕੋਗੇ ਤੁਸੀਂ?
ਹੂੰ
ਉਹਨੇ ਕਹਿਣਾ ਜੀ ਸਿੱਖ ਭੋਜਨ ਛਕਾਂਗੇ।
ਹੂੰ
ਸਿੱਖ ਦਾ ਮਤਲਬ ਸੀ ਮੁਰਗਾ ਵੀ ਖਾਵਾਂਗੇ ਤੇ ਬੱਕਰਾ ਵੀ ਖਾਵਾਂਗੇ। ਜੇ ਤਖਤ ਦਾ ਜਥੇਦਾਰ ਇਹ ਗੱਲ ਕਹਿੰਦਾ
ਹੂੰ
ਤੇ ਬਾਕੀ ਕੀ ਰਹਿ ਗਿਆ? ਨਾਲੇ ਸਾਡੇ ਤੇ ਮਨਾਹੀ ਨਹੀਂ ਹੈਗੀ ਇਹ ਗੱਲ ਦੀ। ਇਹ ਤੇ ਸ਼੍ਰੋਮਣੀ ਕੇ ਜੇ ਤੇ ਦਮਦਮੀ ਟਕਸਾਲ ਤੇ ਜਾਂ ਜਿਹੜੇ ਆਏ ਨਾ ਸਾਡੇ ਆਪਣੇ ਆ ਰਣਧੀਰ ਸਿੰਘ ਹੋਰੀ ਖੜਦੀ ਸੀ, ਇਹਨਾਂ ਨੇ ਆ ਕੇ ਕਿਰਤ ਪਾਈ ਵੀ ਵੇਖੋ ਜੀ ਇੱਕ ਕਿਰਪਾਨ ਤਿੰਨ ਫੁੱਟੀ ਨਹੀਂ ਰੱਖਣੀ, ਛੇ ਇੰਚੀ ਜਾਂ ਨੌ ਇੰਚੀ ਦੀ ਕਿਰਪਾਨ ਪਾਉਣੀ ਆ ਜੀ, ਫਿਰ ਤੁਸੀਂ ਇਹ ਮੀਟ ਨਹੀਂ ਖਾਣਾ, ਤੁਸੀਂ ਆਂਡਾ ਨਹੀਂ। ਇਹਨਾਂ ਇਹਨਾਂ ਨੇ ਪਿਰਤ ਤੋੜੀ ਸੀ, ਪਹਿਲਾਂ ਕੋਈ ਪਿਰਤ ਨਹੀਂ ਸੀ।
ਹੂੰ।
ਇਸ ਕਰਕੇ ਜਿਹੜੀ ਖਾਣ ਦੀ ਗੱਲ ਹੈ, ਖਾਣ ਦੀ ਕੋਈ ਸਾਡੇ ਹੈ ਨਹੀਂ ਇਹੋ ਜਿਹਾ, ਲੇਕਿਨ ਪੀਣ ਤੇ ਜ਼ਰੂਰ। ਜਿਸ ਮਤ ਜਿਸ ਜਿਸ ਪੀਤੇ ਮਤ ਹੋਏ ਮਲੀਨ, ਜਿਹੜੀ ਜਿਹੜਾ ਜਿਹੜਾ ਪੀਤਿਆ ਜਾਂ ਖਾਧਿਆ ਤੁਹਾਡੀ ਮੱਤ ਮਲੀਨ ਹੋ ਜਾਂਦੀ, ਤੁਹਾਡੀ ਮੱਤ ਮਾਰੀ ਜਾਂਦੀ ਹੈ, ਉਹ ਕੰਮ ਨਹੀਂ ਕਰਦਾ। ਇਸ ਕਰਕੇ ਅੱਜ ਦੀ ਡੇਟ ਵਿੱਚ ਸ਼੍ਰੋਮਣੀ ਕਮੇਟੀ ਮੁਲਾਜ਼ਮ ਵੀ ਬਹੁਤ ਸਾਰੇ ਤੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਬਹੁਤ ਸਾਰੇ ਜਿਹੜੇ ਨੇ ਉਹ ਨਸ਼ਿਆਂ ਦੇ ਵੀ ਆਦੀ। ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਇੱਕ ਸਕੱਤਰ ਤੇ ਦੋਸ਼ ਲੱਗੇ ਸੀਗੇ ਵੀ ਇਹ ਫੀਮ ਖਾਂਦਾ ਜੀ।
ਮੈਨੂੰ ਗੱਲ ਯਾਦ ਆ ਗਈ, ਤੁਸੀਂ ਦੱਸੀ ਸੀ ਮੈਨੂੰ ਵੀ ਇੱਕ sgpc ਮੈਂਬਰ ਸੀ, ਪਤਾ ਨਹੀਂ ਕੌਣ ਸੀ, ਉਹਨਾਂ ਦੀ ਗੱਡੀ ਚੋਂ ਸ਼ਰਾਬ ਫੜੀ ਗਈ ਸੀ।
ਬਲਬੀਰ ਸਿੰਘ ਨੌਸ਼ਹਿਰਾ ਪੰਨੂਆਂ ਬਕਾਇਦਾ ਤੌਰ ਤੇ ਇੱਥੋਂ ਜਾਂਦੇ ਨੇ ਦੂਸਰੇ ਸੂਬੇ ਦੇ ਵਿੱਚ, ਘਰ ਵਾਲੀ ਉਹਨਾਂ ਦੀ ਮਰ ਚੁੱਕੀ ਸੀ, ਉਹਨਾਂ ਦੀ ਗੱਡੀ 'ਚ ਇੱਕ ਲੜਕੀ ਵੀ ਬਰਾਮਦ ਹੋਈ ਤੇ ਸ਼ਰਾਬ ਦੀ ਪੇਟੀ ਵੀ ਬਰਾਮਦ ਹੋਈ।
ਰਸਤੇ 'ਚ ਐਕਸੀਡੈਂਟ ਹੋ ਗਿਆ ਸੀ, ਮਾਰੇ ਗਏ ਸੀ। ਕੀ ਕਰੋਗੇ ਤੁਸੀਂ ਇਲਾਜ, ਕੀ ਕਰੋਗੇ ਤੁਸੀਂ ਇੱਥੇ? ਉਹਨੂੰ ਸ਼ਰਧਾਂਜਲੀ ਭੇਟ ਕਰਦੀ ਵੀ ਉਹ ਕਹਿੰਦੇ ਨੇ ਗੁਰਮੁਖ ਕੀ ਕਹਿੰਦੇ ਹੁੰਦੇ ਆ ਵੀ ਜਨ ਸਵਾਰ ਚੱਲਿਆ, ਇੱਕ ਸਾਡੀ ਤੁਕ ਹੈਗੀ ਉਹਦੇ ਬਾਰੇ 'ਚ, ਉਹ ਵੀ ਪੜ੍ਹੀ ਗਈ ਉੱਥੇ ਉਹਨਾਂ ਦੀ। ਤੇ ਸ਼੍ਰੋਮਣੀ ਕਮੇਟੀ
ਤੇ ਫਿਰ ਭੱਟੀ ਸਾਹਿਬ, ਫਿਰ ਲੀਡਰ ਕਿੱਦਾਂ ਪੈਦਾ ਹੋਣਗੇ? ਦੇਖੋ, ਸਟੂਡੈਂਟਸ ਕਾਲਜ ਕਾਲਜ ਤੋਂ ਜਿਹੜੀ ਆ ਪੋਲਿਟਿਕਸ ਸਿੱਖਦੇ ਆ, ਉੱਥੇ ਕੋਈ ਮੁਕੰਮਲ ਚੋਣ ਹੁੰਦੀ ਨਹੀਂ ਆ, ਫਿਰ ਲੀਡਰ ਕਿੱਥੋਂ ਆਉਣਗੇ? ਧਾਰਮਿਕ ਅਦਾਰਿਆਂ ਬਾਰੇ ਤੁਸੀਂ ਚਾਨਣਾ ਪਾ ਦਿੱਤਾ, ਫਿਰ ਲੀਡਰ ਕਿੱਦਾਂ ਆਉਣਗੇ? ਫਿਰ ਲੀਡਰ ਤੇ ਇਦਾਂ ਦੇ ਹੀ ਆਉਣਗੇ, ਫਿਰ ਕਬੂਲ ਕਰਨਾ ਪਏਗਾ ਤੁਹਾਡੀ ਗੱਲ ਠੀਕ ਆ, ਕੋਈ ਚਾਰਾ ਹੀ ਨਹੀਂ।
ਜਿਹੜੀ ਕਾਲਜ ਤੇ ਯੂਨੀਵਰਸਿਟੀ ਦੀ ਚੋਣ ਰੋਕੀ ਕਿਉਂ ਗਈ ਹੈ? ਉਹ ਰੋਕੀ ਇਸੇ ਕਰਕੇ ਗਈ, ਲੀਡਰਾਂ ਨੇ ਸੋਚਿਆ ਵੀ ਜੇ ਇੱਥੇ ਜਿਹੜੀ ਪਨੀਰੀ ਤਿਆਰੀ ਹੋ ਗਈ, ਸਾਡੇ ਬੱਚਿਆਂ ਨੂੰ ਲੀਡਰ ਕਿਹਨੇ ਬਣ ਦੇਣਾ ਫਿਰ? ਉਹਨਾਂ ਨੇ ਚੋਣਾਂ ਰੋਕੀਆਂ ਇਸੇ ਕਰਕੇ, ਇਹ ਤੋਂ ਲੀਡਰ ਨਾ ਪੈਦਾ ਹੋ ਸਕਣ, ਸਾਡੇ ਬੱਚੇ ਸਾਡੇ ਵਾਰਸ ਬਣਨ ਬਸ। ਕਿਹੜੀ ਪਾਰਟੀ ਇੱਥੋਂ ਸੁਰਖਰੂ ਰਹਿ ਗਈ ਆ ਜਿਹਦੇ ਬੱਚੇ ਜਿਹੜੇ ਉਹ ਬਕਾਇਦਾ ਤੌਰ ਤੋਂ ਉਹਦੀ ਅਗਲੇ ਵਾਰਸ ਨਹੀਂ ਬਣ ਰਹੇ? ਆਮ ਜਨਤਾ ਜਿਹੜੀ ਉਹ ਮਾਈਨਸ ਹੋ ਚੁੱਕੀ ਹੈ, ਤਾਂ ਹੀ ਤਾਂ ਲੋਕ ਲੀਡਰ ਮੰਨਦੇ ਨਹੀਂ ਉਹਨਾਂ ਨੂੰ। ਲੋਕ ਲੀਡਰ ਆਪ ਦੇ ਲੋਕ ਲੀਡਰ ਬਣੇ ਪਏ ਨੇ। ਅੱਗੇ ਲੀਡਰ ਅੱਗੇ ਪਿੱਛੇ ਅੱਗੇ ਹੁੰਦਾ ਸੀ, ਲੀਡਰ ਜੋ ਗੱਲ ਕਹਿੰਦਾ ਸੀ ਲੋਕ ਸੁਣਦੇ ਸੀ, ਹੁਣ ਸੁਣਦਾ ਕੋਈ? ਕੋਈ ਨਹੀਂ ਸੁਣਦਾ। ਸਿਰਫ ਉਹ ਚੋਣਾਂ ਜਿਹੜੀਆਂ ਸੀ ਉਹ ਬੰਦ ਇਸੇ ਕਰਕੇ ਕੀਤੀਆਂ ਸੀ ਵੀ ਜੇ ਇੱਥੋਂ ਲੀਡਰ ਨਿਕਲਦੇ ਸਾਡੇ ਬੱਚੇ ਲੀਡਰ ਨਹੀਂ ਬਣ ਸਕਦੇ। ਉਹਨਾਂ ਨੇ ਆਪਣੇ ਬੱਚਿਆਂ ਨੂੰ ਲੀਡਰ ਬਣਾਉਣ ਵਾਸਤੇ ਇਹ ਚੋਣਾਂ ਜਿਹੜੀਆਂ ਸੀ ਉਹ ਉੱਤੇ ਬੈਨ ਕਰੀਆਂ ਸੀ ਵੀ ਇੱਥੇ ਕੋਈ ਚੋਣਾਂ ਨਹੀਂ ਹੋਣਗੀਆਂ। ਕਿਹਾ ਕੀ ਗਿਆ? ਬੱਚਿਆਂ ਦਾ ਕੰਮ ਪੜ੍ਹਨਾ ਹੁੰਦਾ, ਥੋੜੀ ਲੀਡਰੀ ਕਰਨਾ ਹੁੰਦਾ। ਨਹੀਂ, ਲੀਡਰੀ ਵੀ ਜ਼ਰੂਰੀ ਹੈ। ਅੱਜ ਜਗਮੀਤ ਸਿੰਘ ਬਰਾੜ, ਚੰਦੂ ਮਾਜਰਾ, ਵੀਰ ਸਿੰਘ, ਕਿੰਨੇ ਬੰਦੇ ਨੇ ਜਿਹੜੇ ਬਕਾਇਦਾ ਤੌਰ ਤੇ ਸਟੂਡੈਂਟ ਪੋਲਿਟਿਕਸ ਤੋਂ ਆਏ ਨੇ।
ਬੀਬੀ ਰਜਿੰਦਰ ਕੌਰ ਭੱਠਲ।
ਆਹ ਰਾਜਾ ਵੜਿੰਗ ਤੁਸੀਂ ਲੈ ਲਓ, ਤੁਸੀਂ ਚਰਨਜੀਤ ਸਿੰਘ ਚੰਨੀ ਲੈ ਲਓ ਤੁਸੀਂ, ਇਹ ਸਾਰੇ ਸਟੂਡੈਂਟ ਪੋਲਿਟਿਕਸ ਤੋਂ ਆਏ ਨੇ। ਇਸੇ ਕਰਕੇ ਇਸ ਵੇਲੇ ਸਾਡੀ ਜਿਹੜਾ ਖਲਾ ਫਿਰ ਪੈਦਾ ਹੋਇਆ ਵਾ, ਉਹਨੂੰ ਭਰਨ ਵਾਸਤੇ ਇੱਕ ਸੁਚੱਜੇ ਤੇ ਇਮਾਨਦਾਰ ਤੇ ਪੰਜਾਬ ਤੇ ਦੇਸ਼ ਨੂੰ ਪਿਆਰ ਕਰਨ ਲੀਡਰ ਦੀ ਜ਼ਰੂਰਤ ਆ। ਉਹ ਕਿੱਥੋਂ ਪੈਦਾ ਹੋਊਗਾ, ਕਿਵੇਂ ਪੈਦਾ ਹੋਊਗਾ, ਇਹ ਨਹੀਂ ਪਤਾ ਜੀ।
ਅੱਛਾ ਭੱਟੀ ਸਾਹਿਬ, ਇਹਦੇ ਨਾਲ ਹੀ ਫਿਰ ਦੱਸਿਓ ਵੀ ਜਿਹੜਾ ਕੱਲ ਇਹਨਾਂ ਨੇ ਇੱਕ ਮਾਰਚ ਕੱਢਣਾ ਵਾਰਸ ਪੰਜਾਬ ਦੇ ਜਥੇਬੰਦੀ ਤੇ ਨਾਲ ਪੁਨਰ ਸੁਰਜੀਤ ਅਕਾਲੀ ਦਲ ਦੇ ਵੀ ਕੁਝ ਮੈਂਬਰ ਹੋਣਗੇ, ਜਿਹੜਾ ਛੇਹਰਟਾ ਸਾਹਿਬ ਤੋਂ ਸ਼ੁਰੂ ਕਰਕੇ ਇਹਨਾਂ ਤਰਨਤਾਰਨ ਜਾਣਾ, ਤੇ ਉਹ ਹੈ ਤੇ ਇਹਨਾਂ ਦਾ ਚੁਣਾਵੀ ਮਾਰਚ ਹੈ, ਤੇ ਉਹਦੇ ਕੀ ਮਾਇਨੇ ਆ, ਕਿਵੇਂ ਉਹਨੂੰ ਦੇਖਿਆ ਜਾਵੇ, ਉਤੋਂ ਆਪਾਂ ਕੀ ਮਤਲਬ ਅੰਦਾਜ਼ਾ ਲਾ ਸਕਦੇ ਹਾਂ?
ਇਹ ਮਾਰਚ ਜਿਹੜਾ ਵਾ ਉਹ ਘੱਟ ਤੇ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਹੋਏਗਾ।
ਚਲੋ ਇਲੈਕਸ਼ਨ ਹੈ, ਉਹ ਸ਼ਕਤੀ ਪ੍ਰਦਰਸ਼ਨ ਤੇ ਕਰਨਾ ਹੀ ਪੈਣਾ ਭੱਟੀ ਸਾਹਿਬ।
ਇਹ ਸ਼ਕਤੀ ਪ੍ਰਦਰਸ਼ਨ ਹੋਏਗਾ, ਇਹ ਦੱਸੇਗਾ ਵੀ ਇਹ ਕਿੰਨੇ ਕੁ ਪਾਣੀਆਂ 'ਚ ਰਹਿਣਗੇ ਤੇ ਕਿੱਥੋਂ ਤੱਕ ਤੁਰੇ ਤੇ ਕਿੱਥੋਂ ਤੱਕ ਨਾ ਜਾਣ।
ਕੱਲ ਸਵੇਰੇ ਦਸ ਵਜੇ ਸਾਰਾਗੜ੍ਹੀ ਗੁਰਦੁਆਰੇ ਵਿਖੇ ਕੁਝ ਲੋਕ ਲੋਕਲ ਇਕੱਠੇ ਹੋਣਗੇ, ਉੱਥੋਂ ਚੱਲ ਕੇ ਬਕਾਇਦਾ ਤੌਰ ਤੇ ਇਹ ਛੇਹਰਟਾ ਸਾਹਿਬ ਗੁਰਦੁਆਰੇ ਆਉਣਗੇ, ਉੱਥੋਂ ਫਿਰ ਕਾਰਾਂ ਤੇ ਮੋਟਰਾਂ ਤੇ ਬੱਸਾਂ ਤੇ ਮੋਟਰਸਾਈਕਲ ਦਾ ਕਾਫਲਾ ਚੱਲੇਗਾ। ਹੁਣ ਕਾਫਲਾ ਵੇਖਣਾ ਵੀ ਕਿੰਨਾ ਕੁ ਵੱਡਾ ਚੱਲਦਾ, ਜਿੰਨਾ ਵੱਡਾ ਕਾਫਲਾ ਚੱਲੇਗਾ ਉਨਾ ਹੀ ਪ੍ਰਭਾਵ ਜ਼ਿਆਦਾ ਪਏਗਾ। ਤੇ ਇਹ ਕਾਫਲਾ ਬਕਾਇਦਾ ਤੌਰ ਤੇ ਛੇਹਰਟੇ ਤੋਂ ਚੱਲ ਕੇ ਸੰਤ ਸਾਹਿਬ, ਸੰਤ ਸਾਹਿਬ ਤੋਂ ਅੱਗੇ ਢੰਡ ਕਸੇਲ, ਢੰਡ ਕਸੇਲ ਤੋਂ ਮੀਆਂਪੁਰ ਜਿੱਥੇ ਬੀਬੀ ਦਾ ਪਿੰਡ ਸੁਖਵਿੰਦਰ ਕੌਰ, ਸੁਖਵਿੰਦਰ ਕੌਰ ਦਾ, ਅੱਗੇ ਡੇਰਾ ਬਾ, ਅੱਗੇ ਬਾਬਾ ਬੁੱਢਾ ਸਾਹਿਬ, ਫਿਰ ਝਬਾਲ, ਝਬਾਲ ਤੋਂ ਫਿਰ ਵਾਇਆ ਵਿੱਚੋਂ ਦੀ ਹੁੰਦਾ ਹੋਇਆ ਫਿਰ ਜਿਹੜਾ ਸੀ ਤਰਨਤਾਰਨ ਪੁੱਜੇਗਾ, ਜਿਹਦੇ ਵਿੱਚ ਨੂਰ ਦੀ ਵੀ ਰਸਤੇ ਚ ਆਏਗਾ। ਉੱਥੇ ਜਾ ਕੇ ਤਰਨਤਾਰਨ ਜਾ ਕੇ ਸਮਾਪਤ ਹੋਏਗਾ। ਉੱਥੇ ਵੀ ਸਪੀਚਾਂ ਵੀ ਹੋਣਗੀਆਂ ਥੋੜ੍ਹੀਆਂ ਮਾੜੀਆਂ ਜਿੰਨੀਆਂ ਕਰਨਗੇ ਮਾੜੀਆਂ ਮੋਟੀਆਂ, ਲੇਕਿਨ ਇੱਕ ਮਾਰਚ ਮੂਰਚ ਘੱਟ ਸ਼ਕਤੀ ਪ੍ਰਦਰਸ਼ਨ ਜ਼ਿਆਦਾ ਹੋਏਗਾ। ਕੱਲ ਪਤਾ ਲੱਗੇਗਾ ਵੀ ਜਿਹੜਾ ਮਨਦੀਪ ਸਿੰਘ ਹੋਰੀ ਇਲੈਕਸ਼ਨ ਲੜ ਰਹੇ ਉਹਨਾਂ ਨਾਲ ਲੋਕ ਕਿੰਨੇ ਕੁ ਨਾਲ ਤੁਰਦੇ ਨੇ, ਕੀ ਕੁਛ ਹੁੰਦਾ ਵਾ। ਇੱਥੇ ਹੀ ਬਸ ਨਹੀਂ, ਉਧਰੋਂ ਪ੍ਰਤਾਪ ਸਿੰਘ ਬਾਜਵਾ ਦੀ ਪ੍ਰੈਸ ਇਸ਼ੂ ਬਣ ਗਈ ਹੈ ਤੈਨੂੰ ਉਹ ਚੋਣ।
ਬਿਲਕੁਲ ਬਿਲਕੁਲ, ਆਪਾਂ ਕੱਲ ਵੀ ਗੱਲ ਕੀਤੀ ਸੀ, ਮੈਂ ਉੱਥੇ ਹੀ ਆਉਣ ਲੱਗਿਆ ਸੀ ਵੀ ਉਧਰੋਂ ਬਾਜਵਾ ਸਾਹਿਬ ਵੀ ਪੱਬਾਂ ਭਾਰ ਆ, ਉਹਨਾਂ ਨੇ ਵੀ ਸਿਰ ਧੜ ਦੀ ਬਾਜੀ ਲਾਣੀ ਆ।
ਜੇ ਉਹ ਬੰਦਾ ਜਿੱਤ ਜਾਂਦਾ ਤੇ ਬਾਜਵਾ ਸਾਹਿਬ ਦੀ ਮੁੱਖ ਮੰਤਰੀ ਦੀ ਕੁਰਸੀ ਪੱਕੀ, ਤੇ ਜੇ ਬੰਦਾ ਹਾਰ ਗਿਆ ਤੇ ਫਿਰ ਉਹਨਾਂ ਦੀ ਕੁਰਸੀ ਵੀ ਜਿਹੜੀ ਉਹ ਕੁਐਸਚਨ ਮਾਰਕ ਲੱਗ ਜਾਊਗੀ।
ਮੈਂ ਵੈਸੇ ਗੱਲ ਕਹਾਂ ਭੱਟੀ ਸਾਹਿਬ, ਕਹਿਣਾ ਤੇ ਨਹੀਂ ਚਾਹੀਦਾ ਬਈ ਜੇ ਇਹ ਗੱਲ ਆ ਨਾ ਫੇਰ ਕਾਂਗਰਸੀਆਂ ਨੇ ਹਰਾ ਦੇਣਾ ਉਹਨੂੰ।
ਨਹੀਂ ਨਹੀਂ, ਹਰਾਉਣ ਦੀ ਮੋਦੀ ਗੱਲ ਨਹੀਂ ਕਰਦਾ ਮੈਂ, ਮੈਂ ਤਾਂ ਉਹਦੀ ਬਾਜਵਾ ਦੀ ਗੱਲ ਕੀਤੀ ਹੈ ਜੀ। ਹਾਰੇ ਨਾ ਬਾਅਦ ਜਿੱਤੇ ਨਾ।
ਮੈਂ ਉਹੀ ਕਹਿਣ ਡਿਆ ਨਾ ਵੀ ਜੇ ਮਤਲਬ ਜੇ ਮੁੱਛ ਦਾ ਸਵਾਲ ਆ ਨਾ, ਫੇਰ ਆਪਾਂ ਲੁਧਿਆਣੇ ਦੇਖਿਆ ਹੀ ਆ, ਆਪਾਂ ਕਿਹੜਾ ਕੋਈ ਗੱਲ ਕੋਲੋਂ ਕਰਨ ਡਏ ਆ, ਆਪਾਂ ਜੋ ਕੁਝ ਦੇਖਦੇ ਆ ਉਹੀ ਗੱਲ ਅੱਗੇ ਕਰਦੇ ਆ।
ਹੂੰ ਦੂਸਰੀ ਚੀਜ਼ ਕੀ ਆ ਵੀ ਸਰਕਾਰੀ ਧਿਰ ਦੇ ਲੋਕ ਦੁਖੀ ਨੇ। ਤੁਸੀਂ ਵੇਖੋ ਨਾ ਕੀ ਬਣਿਆ ਸੰਗਰੂਰ। ਸੰਗਰੂਰ ਆਪਣੀ ਆਪਣਾ ਜ਼ਿਲ੍ਹਾ ਮੁੱਖ ਮੰਤਰੀ ਸਾਹਿਬ ਦਾ, ਜਿੱਥੋਂ ਦੋ ਵਾਰੀ ਬਕਾਇਦਾ ਤੌਰ ਤੇ ਐਮਪੀ ਬਣੇ ਨੇ ਅਗਲੇ। ਪਹਿਲੀ ਵਾਰੀ ਦੋ ਲੱਖ ਤੋਂ ਵੱਧ ਵੋਟਾਂ ਨਾਲ ਜਿੱਤੇ ਸੀ, ਢੀਂਡਸੇ ਨੂੰ ਹਰਾਇਆ ਸੀ। ਦੂਸਰੀ ਵੀ ਘਟ ਗਿਆ ਸੀ, ਮੇਰੇ ਪੰਜਾਹ ਸੱਠ ਰਹਿ ਗਈਆਂ ਸੀ। ਤੇ ਤੀਸਰੀ ਵਾਰੀ ਅਗਲਾ ਬੋਰੀਆ ਬਿਸਤਰਾ ਗੋਲ ਕਰ ਦਿੱਤਾ ਸੀ ਉੱਥੋਂ ਧੂਰੀ ਤੋਂ, ਤੁਹਾਨੂੰ ਪਤਾ ਹੀ ਸੰਗਰੂਰ ਤੋਂ। ਇਸ ਕਰਕੇ ਜਿਹੜੀ ਗੱਲ ਇਹਨਾਂ ਦੀ ਆਪਣੀ ਹੈਗੀ ਆ ਆਮ ਆਦਮੀ ਪਾਰਟੀ ਦੀ, ਸੰਗਰੂਰ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਉੱਥੇ ਨਗਰ ਕੌਂਸਲ ਆ ਉਹਦੇ ਉਨੱਤੀ ਕੌਂਸਲਰ, ਤੇ ਉਨੱਤੀ ਕੌਂਸਲਰਾਂ ਦੇ ਵਿੱਚੋਂ ਸੱਤ ਕੌਂਸਲਰ ਸਿਰਫ ਆਪਣੇ ਜਿਤਾ ਸਕੀ ਹਾਕਮ, ਸਿਰਫ ਸੱਤ।
ਉਹ ਵੀ ਛੱਡ ਗਏ ਆ।
ਉਨੱਤੀਆਂ ਚੋਂ ਸੱਤ ਜਿਤਾਏ ਤੇ ਇਹਨਾਂ ਨੇ ਦੋ ਇਹਨਾਂ ਦੇ ਐਮਐਲਏ, ਕਿਉਂਕਿ ਇੱਕ ਸੁਨਾਮ ਦਾ ਏਰੀਆ ਜਿਹੜਾ ਇਹ ਚ ਪੈਂਦਾ ਤੇ ਉਹਦਾ ਏਰੀਆ ਬਣ ਕਰਕੇ ਅਮਨ ਅਰੋੜੇ ਦੀ ਵੋਟ ਬਣ ਗਈ ਉੱਥੇ।
ਹੂੰ
ਨਰਿੰਦਰ ਕੌਰ ਭਰਾ ਭਰਾ ਤੇ ਹੀ ਸੰਗਰੂਰ ਤੋਂ ਦੀ ਬਣਨੀ ਬਣਨੀ ਸੀ।
ਹੂੰ
ਸੱਤ ਤੇ ਦੋ ਐਮਐਲਏ ਨੌ ਬਣ ਗਏ। ਪੰਜ ਇਹਨਾਂ ਇੱਕ ਆਜ਼ਾਦ ਉਮੀਦਵਾਰਾਂ ਨੇ ਆਪਣਾ ਗਰੁੱਪ ਬਣਾਇਆ ਸੀ, ਉਹਨਾਂ ਨੂੰ ਨਾਲ ਲੈ ਲਿਆ, ਚੌਦਾਂ ਹੋ ਗਏ। ਦੋ ਹੋਰ ਆਜ਼ਾਦ ਲੈ ਕੇ ਸੋਲਾਂ ਕਰਕੇ ਇਹਨਾਂ ਆਪਣੀ ਕੌਂਸਲ ਬਣਾ ਲਈ। ਤੇ ਗਲਤੀ ਕਿੱਥੇ ਕੀਤੀ? ਸੰਗਰੂਰ ਨੂੰ ਛੱਡ ਦਿੱਤਾ।
ਜਿਹੜਾ ਸੁਨਾਮ ਤੋਂ ਚੁਣਿਆ ਗਿਆ ਬਕਾਇਦਾ ਤੌਰ ਤੇ ਇੱਕ ਕੌਂਸਲਰ, ਉਹ ਅਮਨ ਅਰੋੜੇ ਦਾ ਖਾਸਮ ਖਾਸ ਸੀ, ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ।
ਹੂੰ
ਉਸ ਪ੍ਰਧਾਨ ਦੇ ਕੋਲੇ ਜਾ ਕੇ ਮੈਂਬਰ ਰੋਂਦੇ ਰਹੇ ਵੀ ਮੇਰੇ ਹਲਕੇ ਦਾ ਕੰਮ ਕਰਦੇ, ਮੇਰੇ ਹਲਕੇ ਦਾ, ਕਿ ਮੈਨੂੰ ਲੋਕ ਤਾਂ ਘਰ ਸੌਣ ਨਹੀਂ ਦਿੰਦੇ, ਤੂੰ ਕੀ ਕਰਨੇ ਆ ਇੱਥੇ?
ਸਹੀ ਗੱਲ।
ਉਹ ਲਾਰੇ ਲਾਉਂਦੇ ਰਹੇ, ਕੀਤਾ ਕੁਝ ਤੇ ਹਾਰ ਕੇ ਉਹਨਾਂ ਨੇ ਇੱਕ ਅਲਟੀਮੇਟਮ ਦਿੱਤਾ ਵੀ ਜੇ ਸੱਤ ਦਿਨ ਦੇ ਅੰਦਰ ਅੰਦਰ ਤੁਸੀਂ ਸਾਡੇ ਇਹ ਕੰਮ ਨਾ ਕਰਾਏ ਤੇ ਫਿਰ ਅਸੀਂ ਬਗਾਵਤ ਕਰਾਂਗੇ। ਪੰਦਰਾਂ ਦਿਨ ਲੰਘ ਗਏ, ਵੀਹ ਦਿਨ ਲੰਘ ਗਏ ਤੇ ਹਾਰ ਕੇ ਉਹਨਾਂ ਨੇ ਫਿਰ ਬਗਾਵਤ ਗੱਲ ਕਰਤੀ ਤੇ ਅੱਠ ਦੇ ਅੱਠ ਕੌਂਸਲਰ ਜਿਹੜੇ ਸੀ ਉਹ ਪਾਰਟੀ ਛੱਡ ਗਏ ਨੇ।
ਹੂੰ
ਤੇ ਦਬਕਾ ਕੀ ਮਾਰਿਆ ਉਹਨਾਂ ਨੂੰ? मार्केट में मार्केट में माल बिकने के लिए बहुत है, आप छोड़ गए तो छोड़ दो, कोई बात नहीं। ਨਾਭਾ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਬੀਬੀ ਉੱਥੇ ਚਾਵਲਾ ਵਾ, ਨਾਭਾ ਨਗਰ ਕੌਂਸਲ ਦੀ ਪ੍ਰਧਾਨ, ਦੇ ਵਿੱਚੋਂ ਬਕਾਇਦਾ ਤੌਰ ਤੇ ਕਿਸਾਨਾਂ ਦੀਆਂ ਚੋਰੀ ਹੋਈ ਟਰਾਲੀਆਂ ਫੜੀਆਂ ਗਈਆਂ, ਪਰਚਾ ਵੀ ਹੋ ਗਿਆ, ਸਭ ਹੋ ਗਿਆ, ਕਿਸਾਨਾਂ ਨੇ ਰੌਲਾ ਵੀ ਪਾਇਆ, ਪਰਚੇ ਹੋ ਗਏ, ਲੇਕਿਨ ਅੱਜ ਤੱਕ ਗ੍ਰਿਫਤਾਰੀ ਨਹੀਂ ਹੋਈ।
ਹੂੰ ਬਿਲਕੁਲ।
ਉੱਥੇ ਵੀ ਕਿਸੇ ਵੇਲੇ ਵੀ ਬਗਾਵਤ ਹੋ ਸਕਦੀ। ਜੇ ਇਹ ਬਗਾਵਤੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਇਹ ਸਰਕਾਰ ਲਈ ਘੁੰਮਦੀ ਘੁਮਾਉਂਦੀ ਫਿਰ ਇਹ ਵਿਧਾਨ ਸਭਾ ਤੱਕ ਵੀ ਪੁੱਜ ਸਕਦੀ।